ਹਥਿਆਰ ਦੀ ਗੱਲ ਕੀਤੀ ਹੈ, ਸ਼ੁਭਕਰਨ ਦੇ ਸਿਰ 'ਚ ਗੋਲੀ ਵੱਜੀ। ਇਹ ਰਿਪੋਰਟ ਆਈ ਕਿ ਸ਼ਾਟਗਨ ਦੀ ਗੋਲੀ ਵੱਜੀ ਹੈ ਉਸਦੇ ਸਿਰ ਦੇ ਵਿੱਚ, ਔਰ ਉਧਰੋਂ ਹੀ ਇਹ ਕਿਹਾ ਗਿਆ ਕਿ ਸ਼ਾਇਦ ਹੋ ਸਕਦਾ ਕਿਸਾਨਾਂ ਵਾਲੇ ਬੰਨਿਓ ਕਿਸੇ ਨੇ ਗੋਲੀ ਚਲਾਈ ਹੋਵੇ।
ਜਾਂਚ ਕਮਿਸ਼ਨ ਅੱਗੇ ਅਸੀਂ ਆਪਣੇ ਸਾਰੇ ਪ੍ਰੂਫ ਦਿੱਤੇ ਆ, ਵੀਡੀਓ ਵੀ ਦਿੱਤੀਆਂ ਨੇ, ਜਿਹੜੇ ਉਹਨਾਂ ਨੇ ਵੈਪਨ ਵਰਤੇ ਆ ਉੱਥੇ ਉਹ ਵੀ ਦਿਖਾਏ ਆ ਵੀਡੀਓ ਰਾਹੀਂ। ਜਿਹੜਾ ਇੱਥੇ ਆ ਕੇ ਬਰੂਦ ਗੋਲਾ ਫਟਿਆ ਉਹਨਾਂ ਦਾ, ਉਹ ਵੀ ਸਾਰੇ ਦਿਖਾਏ ਨੇ। ਔਰ ਜਿਨ੍ਹਾਂ ਨੇ ਕੋਲੋਂ ਦੇਖਿਆ ਸਾਰੇ ਗਵਾਹ ਵੀ ਭੁਗਤਾਏ ਅਸੀਂ ਸਾਰੇ। ਉਹਦੇ ਚੋਂ ਕਲੀਅਰ ਹੈ ਵੀ ਸਾਰਾ ਜੋ ਇਹ ਨੁਕਸਾਨ ਕੀਤਾ, ਭਾਵੇਂ ਉਹ ਫੱਟੜ ਕੀਤੇ ਆ ਬੰਦੇ, ਭਾਵੇਂ ਇੱਕ ਬੰਦੇ ਦੀ ਜਾਨ ਲਈ ਹੈ, ਭਾਵੇਂ ਟਰੈਕਟਰ ਤੋੜੇ ਆ, ਉਹ ਸਾਰਾ ਪੁਲਿਸ ਵਾਲੇ ਪਾਸਿਓਂ ਹੈ।
ਪੈਰਾਮਿਲਟਰੀ ਦੇ ਕੋਈ ਜਵਾਨ ਸੀਗੇ ਜਾਂ ਕੋਈ ਪਤਾ ਨਹੀਂ, ਤੁਸੀਂ ਹਾਲਾਂਕਿ ਕਲੇਮ ਕਰਦੇ ਹੋ ਕਿ ਸਿਵਲੀਅਨ ਵੀ ਵਿੱਚ ਵਾੜੇ ਹੋਏ ਸੀਗੇ ਔਰ ਪੱਟਾਂ ਤੇ ਥਾਪੀਆਂ ਮਾਰਦੇ ਨਜ਼ਰ ਆ ਰਹੇ ਸੀ। ਕਿਵੇਂ ਟਰੈਕਟਰ ਤੋੜੇ ਆ ਕੇ, ਸਲੈਂਸਰਾਂ ਦੇ ਵਿੱਚੋਂ ਪਾਣੀ ਪਾ ਕੇ ਸਭ ਕੁਝ ਖੋਲ੍ਹ ਕੇ ਚਲੇ ਗਏ, ਟਰੈਕਟਰਾਂ ਨੂੰ ਭੰਨ ਗਏ ਬੁਰੇ ਤਰੀਕੇ ਦੇ ਨਾਲ।
ਉਹ ਸਾਰੀਆਂ ਵੀਡੀਓ ਪੇਸ਼ ਕੀਤੀਆਂ ਸੀ। ਜਿਹੜੇ ਬੰਦੇ ਵਿੱਚ ਕੁਝ ਸਿਵਲ ਦੇ ਬੰਦੇ ਵੀ ਵੜੇ ਹੋਏ ਸੀਗੇ, ਜਿਹੜੇ ਕਿ ਗਾਲਾਂ ਕੱਢ ਰਹੇ ਸੀ, ਥਾਪੀਆਂ ਮਾਰ ਰਹੇ ਸੀਗੇ, ਝੰਡਾ ਜਿਹੜਾ ਗਲਤ ਇਸ਼ਾਰੇ ਕਰ ਰਹੇ ਸੀ, ਪੈਰ ਥੱਲੇ ਰੱਖ ਕੇ ਝੰਡਾ ਪੱਟ ਰਹੇ ਸੀ, ਉਹ ਸਾਰੇ ਦੇ ਸਾਰੇ ਸਾਡੇ ਹਿਸਾਬ ਨਾਲ ਬੀਜੇਪੀ ਦੇ ਜਿਹੜੇ ਇਹੋ ਜਿਹੇ ਮੌਕੇ ਤੇ ਵਰਤਦੇ ਆਪਦੇ ਪੁਲਿਸ ਦੇ ਵਿੱਚ ਭੇਜ ਕੇ, ਪੁਲਿਸ ਫੋਰਸਾਂ ਦੇ ਵਿੱਚ ਭੇਜ ਕੇ ਇਹ ਆਪਦੇ ਬੰਦਿਆਂ ਨੂੰ ਵਰਤਦੇ ਆ। ਉਹ ਜਿਹੜੇ ਆਪਦੇ ਸਿਵਲ ਦੇ ਬੰਦੇ ਭੇਜਦੇ ਆ, ਇਹ ਕਾਰਨਾਮਾ ਉਹਨਾਂ ਦਾ ਹੈ। ਜਿਹੜਾ ਇਹ ਸਿੱਟ ਬਣੀ ਇਹਦਾ ਤਾਂ ਸਾਡੇ ਤੇ ਕੋਈ ਸਾਨੂੰ ਸਿੱਟ ਤੇ ਵਿਸ਼ਵਾਸ ਨਹੀਂ, ਕਿਉਂਕਿ ਉਹ ਸਿੱਟ ਜਿਹੜੀ ਪੁਲਿਸ ਨੇ, ਹਰਿਆਣੇ ਦੀ ਪੁਲਿਸ ਨੇ ਇਹ ਨੁਕਸਾਨ ਕੀਤਾ ਗੋਲੀਆਂ ਚਲਾ ਕੇ, ਉਹੀ ਹਰਿਆਣੇ ਦੀ ਪੁਲਿਸ ਦਾ ਇੱਕ ਜ਼ਿਲ੍ਹੇ ਦਾ ਪੁਲਿਸ ਮੁਖੀ ਉਹ ਸਿੱਟ ਦਾ ਮੁਖੀ ਬਣਾਇਆ ਹੋਇਆ। ਉਹ ਤੋਂ ਸਾਨੂੰ ਕੋਈ ਉਮੀਦ ਨਹੀਂ।
ਗੱਲ ਕੀਤੀ ਹੈ ਕਿਸਾਨਾਂ ਨਾਲ ਕਿ ਭਾਈ ਹੁਣ ਆਰਡਰ ਆ ਗਿਆ ਹਾਈ ਕੋਰਟ ਦਾ, ਸਮਾਨ ਬੰਨ੍ਹ ਲਓ, ਦਿੱਲੀ ਜਾਣ ਦੀ ਤਿਆਰੀ ਕਰੀਏ?
ਬਿਲਕੁਲ, ਕਿਸਾਨ ਤਾਂ ਉੱਦੇ ਦੀ, ਖਾਸ ਕਰਕੇ ਜਿਹੜੇ ਨੌਜਵਾਨ ਹੈ ਵੀ ਯਾਰ ਇੱਥੇ ਬੈਠੇ ਦਾ ਸਵਾਦ ਜਿਹਾ ਨਹੀਂ ਆ ਰਿਹਾ ਬਈ ਕਿੱਥੇ ਦਿੱਲੀ ਜਾਣਾ ਸੀ, ਟਰੈਕਟਰ ਇਹ ਦਿੱਲੀ ਦੀਆਂ ਸੜਕਾਂ ਤੇ ਜਾਂ ਹਰਿਆਣੇ ਦੀਆਂ ਸੜਕਾਂ ਤੇ ਗੂੰਜਣੇ ਸੀਗੇ, ਕਿੱਥੇ ਇੱਥੇ ਖੜੇ ਆ।
ਨਾ ਤੁਹਾਡੇ ਨਾਲ ਦੂਜਾ ਮੋਰਚਾ ਖੜਾ, ਨਾ ਹਰਿਆਣੇ ਦੀਆਂ ਵੱਡੀਆਂ ਜਥੇਬੰਦੀਆਂ ਨਾਲ ਖੜੀਆਂ। ਤੁਸੀਂ ਕਨਵਿੰਸ ਨਹੀਂ ਕਰ ਪਾਏ, ਨਾਲ ਲੈ ਨਹੀਂ ਪਾਏ, ਜਾਂ ਫਿਰ ਇਹ ਕਿਸਾਨਾਂ ਵਾਸਤੇ ਜਿਹੜਾ ਤੁਸੀਂ ਪ੍ਰੋਟੈਸਟ ਕਰ ਰਹੇ ਹੋ ਇਹਦੇ ਵਿੱਚ ਕੋਈ ਸੱਦਾ ਦੇਣ ਦੀ ਲੋੜ ਆ ਅਫੀਸ਼ੀਅਲ ਤੌਰ ਤੇ, ਜਾਂ ਕਿੱਥੇ ਕਮਿਊਨੀਕੇਸ਼ਨ ਦਾ ਗੈਪ ਕਿੱਥੇ ਰਹਿ ਗਿਆ, ਕਿਉਂ ਰਹਿ ਗਿਆ? ਜੇ ਤੁਹਾਨੂੰ ਲੱਗਦਾ ਕਿ ਜੇ ਜ਼ਿਆਦਾ ਜਥੇਬੰਦੀਆਂ ਹੋਰ ਹੁੰਦੀਆਂ ਤਾਂ ਪ੍ਰੈਸ਼ਰ ਬਿਲਡ ਹੋਣਾ ਸੀ।
ਪਹਿਲਾਂ ਵੀ ਅਸੀਂ ਉਹਨਾਂ ਨਾਲ ਤਾਲਮੇਲ ਕੀਤਾ, ਮੀਟਿੰਗਾਂ ਕੀਤੀਆਂ 14, ਕਿਹਾ ਉਹਨਾਂ ਨੂੰ ਵੀ ਆਪਣਾ ਇਹ ਅੰਦੋਲਨ ਸਾਂਝਾ, ਉਹ ਮੰਨਦੇ ਵੀ ਆ ਵੀ ਮੰਗਾਂ ਇਹੀ ਮੰਗਾਂ ਤੇ ਸਾਡਾ ਕੋਈ ਮਤਭੇਦ ਨਹੀਂ, ਜਿਹੜੀਆਂ 12 ਮੰਗਾਂ ਤੇ ਅੰਦੋਲਨ ਸ਼ੁਰੂ ਹੋਇਆ।
ਕੀ ਈਗੋ ਦੀ ਲੜਾਈ ਹੈ ਫਿਰ, ਜਾਂ ਕੀ ਆਪਣੇ ਆਪ ਨੂੰ ਵੱਡਾ ਕੋਈ ਦਿਖਾਉਣਾ ਚਾਹੁੰਦਾ, ਜਾਂ ਤੁਸੀਂ ਕਹਿੰਦੇ ਹੋ ਅਸੀਂ ਵੱਡੇ ਹਾਂ, ਉਹ ਕਹਿੰਦੇ ਹੋਣਗੇ ਅਸੀਂ ਵੱਡੇ ਹਾਂ? ਮਸਲਾ ਕਿੱਥੇ ਕੁ ਅੜ ਗਿਆ ਫਿਰ? ਕਿਉਂਕਿ ਕਨਵਿੰਸ ਤਾਂ ਹੋ ਸਕਦੇ ਸੀਗੇ, ਪਿਛਲੀ ਵਾਰ ਇਕੱਠੇ ਹੋ ਗਏ, ਇੰਨੇ ਮਤਭੇਦ ਵੀ ਹੋਏ, ਉੱਥੇ ਜਾ ਕੇ ਮਤਭੇਦ ਹੋ ਗਏ, ਉਹ ਫਿਰ ਸੁਲਝਦੇ ਰਹੇ ਆ। ਇੱਥੇ ਸ਼ੁਰੂ ਕਰਨ ਵੇਲੇ ਤੁਹਾਨੂੰ ਲੱਗਦਾ ਨਹੀਂ ਕਿ ਜੇ ਇਕੱਠੇ ਹੋ ਕੇ ਤੁਰ ਪੈਂਦੇ ਤਾਂ ਪ੍ਰੈਸ਼ਰ ਜ਼ਿਆਦਾ ਬਿਲਡ ਹੋ ਜਾਣਾ ਸੀ?
ਕਿਸੇ ਨੇ ਬਾਹਰ ਜਾਣਾ, ਕਿਸੇ ਨੇ ਫੋਰਨ ਜਾਣਾ, ਹੁਣ ਕਈ ਲੀਡਰ ਹੈਗੇ ਵੀ ਹੈ ਜਿਹੜੇ ਮਤਲਬ ਉਹ ਫੋਰਨ ਵੀ ਘੁੰਮ ਰਹੇ ਆ, ਫਿਰ ਜਦੋਂ ਮੋਰਚਾ ਲੱਗਿਆ ਉਹ ਫਿਰ ਫੋਰਨ ਨਹੀਂ ਘੁੰਮਿਆ ਜਾਂਦਾ ਹੈ।
ਜਿਹੜੇ ਤੁਹਾਡੇ ਨਾਲ ਨਹੀਂ ਆਏ, ਇਹੀ ਤਾਂ ਨਹੀਂ ਚੱਕਰ ਕਿਤੇ ਫੋਰਨ ਘੁੰਮਣ ਵਾਸਤੇ ਉਹ ਕਹਿੰਦੇ ਵੀ ਨਹੀਂ, ਅਸੀਂ ਹੁਣ ਸਾਲ 2 ਸਾਲ ਲਾ ਲਏ ਆ, ਹੁਣ ਫੋਰਨ ਫੋਰਨ ਘੁੰਮ ਆਈਏ। ਆਪਣੀਆਂ ਵੱਖ-ਵੱਖ ਮੰਗਾਂ ਨੂੰ ਮਨਵਾਉਣ ਦੇ ਲਈ ਕਿਸਾਨਾਂ ਦਾ ਅੰਦੋਲਨ ਚੱਲ ਰਿਹਾ ਹੈ। ਕਿਸਾਨਾਂ ਨੂੰ ਸ਼ੰਭੂ ਬਾਰਡਰ ਤੇ ਰੋਕ ਦਿੱਤਾ ਗਿਆ ਸੀ ਔਰ ਹਰਿਆਣਾ ਸਰਕਾਰ ਦੇ ਵੱਲੋਂ, ਹਰਿਆਣਾ ਪੁਲਿਸ ਦੇ ਵੱਲੋਂ ਰੋਕਾਂ ਲਾ ਦਿੱਤੀਆਂ ਗਈਆਂ, ਬੈਰੀਕੇਡ ਲਗਾ ਕੇ ਸ਼ੰਭੂ ਬਾਰਡਰ ਸੀਲ ਕਰ ਦਿੱਤਾ ਗਿਆ ਔਰ ਹਾਈ ਕੋਰਟ ਨੇ ਕਿਹਾ ਕਿ ਇਸ ਨੂੰ ਖੋਲ੍ਹਿਆ ਜਾਵੇ। ਇੱਕ ਹਫ਼ਤੇ ਦਾ ਸਮਾਂ ਦਿੱਤਾ ਗਿਆ ਸੀ ਔਰ ਪੰਜਾਬ ਸਰਕਾਰ ਨੇ ਸੁਪਰੀਮ ਕੋਰਟ ਦਾ ਰੁਖ ਕੀਤਾ ਔਰ ਪੰਜਾਬ ਦੇ ਕਿਸਾਨ ਲੀਡਰਾਂ ਨੇ, ਹਰਿਆਣੇ ਦੇ ਕਿਸਾਨ ਲੀਡਰਾਂ ਨੇ ਅੱਜ ਪ੍ਰੈਸ ਕਾਨਫਰੰਸ ਕੀਤੀ ਔਰ ਉਹਨਾਂ ਨੇ ਨਵਾਂ ਐਲਾਨ ਕੀਤਾ। ਸੁਰਜੀਤ ਫੂਲ ਸਾਹਿਬ ਨੇ, ਸੀਨੀਅਰ ਕਿਸਾਨ ਆਗੂ ਨੇ, ਸਾਡੇ ਨਾਲ ਮੌਜੂਦ, ਗੱਲਬਾਤ ਕਰਦੇ ਹਾਂ। ਫੂਲ ਸਾਹਿਬ, ਸਭ ਤੋਂ ਪਹਿਲਾਂ ਤਾਂ ਇਹੋ ਜਾਣਨਾ ਚਾਹੁੰਦੇ ਹਾਂ, ਅਗਲੀ ਰੂਪਰੇਖਾ ਕੀ ਘੜੀ ਹੈ, ਤੁਸੀਂ ਕੀ ਅਗਲੀ ਤਿਆਰੀ ਕੀਤੀ ਹੈ ਤੁਸੀਂ, ਕਿਉਂਕਿ ਹਾਈ ਕੋਰਟ ਨੇ ਇਹ ਫੈਸਲਾ ਸੁਣਾਇਆ ਕਿ ਰਾਹ ਖੋਲ੍ਹਿਆ ਜਾਵੇ, ਜੇ ਰਾਹ ਖੁੱਲ੍ਹਦਾ ਤਾਂ ਅਗਲੀ ਰੂਪਰੇਖਾ ਕੀ ਹੈ ਅੰਦੋਲਨ ਦੀ?
ਦੇਖੋ ਜੀ ਵਿਕਰਮ ਜੀ, ਅਸੀਂ ਤਾਂ ਇੱਥੇ ਸ਼ੰਭੂ ਰੁਕਣੇ ਨਹੀਂ ਚਾਹੁੰਦੇ ਸੀ। ਸ਼ੰਭੂ ਸਾਡਾ ਪੜਾਅ ਕਰਨ ਦਾ ਕੋਈ ਪ੍ਰੋਗਰਾਮ ਨਹੀਂ ਸੀ, ਸਾਡਾ ਦਿੱਲੀ ਕੂਚ ਦਾ ਪ੍ਰੋਗਰਾਮ ਸੀ। ਦਿੱਲੀ ਕੂਚ ਦੇ ਤੋਂ ਪਹਿਲੇ ਇਹਨਾਂ ਨੇ ਰੋਕਾਂ ਲਾਤੀਆਂ। ਇਹ ਰੋਕਾਂ ਨੂੰ ਅਸੀਂ ਖਤਮ ਕਰਾਉਣ ਦੀ ਖਾਤਰ ਅਸੀਂ ਪੂਰੀ ਆਪਦੀ ਟਿੱਲ ਲਾਈ, 400 ਬੰਦਾ ਫੱਟੜ ਕਰਾਇਆ, ਇੱਕ ਬੰਦੇ ਦਾ ਸ਼ਹੀਦ ਕਰਵਾਇਆ, ਕਿੰਨਿਆਂ ਦੀਆਂ ਅੱਖਾਂ ਗਈਆਂ। ਉਹ ਸਾਰੀ ਜਦੋਜਹਿਦ ਉਹ ਰੋਕਾਂ ਨੂੰ ਖਤਮ ਕਰਨ ਦੀ ਖਾਤਰ ਸੀ। ਇਸ ਕਰਕੇ ਜੇ ਹੁਣ ਹਾਈ ਕੋਰਟ, ਮਾਨਯੋਗ ਹਾਈ ਕੋਰਟ ਨੇ, ਹਰਿਆਣੇ ਦੇ ਨੇ, ਪੰਜਾਬ ਨੇ ਇਹ ਕੀਤਾ ਫੈਸਲਾ, ਤਾਂ ਸਾਨੂੰ ਤਾਂ ਸਮਝਦੇ ਨਹੀਂ ਵੀ ਕੋਈ ਸਾਡੇ ਖਿਲਾਫ ਹੈ। ਉਹਨਾਂ ਨੇ ਹਦਾਇਤ ਕੀਤੀ ਹੈ ਹਰਿਆਣੇ ਸਰਕਾਰ ਨੂੰ ਵੀ ਤੁਸੀਂ ਤੁਹਾਡੀ ਟੈਰੀਟਰੀ ਦੇ ਵਿੱਚ ਜਾਂ ਤੁਹਾਡੀਆਂ ਬੈਰੀਕੇਡਿੰਗ ਕੀਤੀ ਹੈ ਕੰਧਾਂ ਵਗੈਰਾ, ਤੁਸੀਂ ਇਹਨੂੰ ਖਤਮ ਕਰੋ ਬੈਰੀਕੇਡਿੰਗ ਕੰਧਾਂ ਤੇ ਰਸਤਾ ਚਾਲੂ ਕਰੋ। ਉਹਨਾਂ ਨੂੰ ਹਦਾਇਤ ਹੈ। ਇਸ ਕਰਕੇ ਇਹਦੇ ਨਾਲ ਸਗੋਂ ਤੋਂ ਸਾਨੂੰ ਤਾਂ ਹੋਰ ਕਲੀਅਰ ਹੋ ਗਿਆ, ਜਿਹੜੇ ਕੁਝ ਬੰਦੇ ਸਾਡੇ ਵਿਰੁੱਧ ਇਹ ਪਰਸੈਪਸ਼ਨ ਬਣਾਉਣਾ ਚਾਹੁੰਦੇ ਸੀਗੇ ਵੀ ਇਹ ਕਿਸਾਨ ਰੋਕੀ ਬੈਠੇ ਆ ਸੜਕ, ਪਿੰਡਾਂ ਵਾਲਿਆਂ ਨੂੰ ਪਰੇਸ਼ਾਨ ਕਰ ਰਹੇ ਆ, ਉਹ ਸਗੋਂ ਤੋਂ ਟੁੱਟ ਗਈ ਇਹ ਸਾਫ਼ ਹੀ। ਨਹੀਂ ਤਾਂ ਫਿਰ ਸਾਨੂੰ ਹਦਾਇਤ ਕਰਦੇ ਹੋ ਵੀ ਭਾਈ ਤੁਸੀਂ ਰਸਤਾ ਖੋਲ੍ਹੋ। ਉਹਨਾਂ ਨੇ ਹਰਿਆਣਾ ਸਰਕਾਰ ਨੂੰ ਹਦਾਇਤ ਕੀਤੀ ਹੈ। ਇਸ ਕਰਕੇ ਸਾਨੂੰ ਤਾਂ ਇਸ ਤੋਂ ਕੋਈ ਘਬਰਾਹਟ ਨਹੀਂ, ਸਗੋਂ ਅਸੀਂ ਤਾਂ ਚਾਹੁੰਦੇ ਹਾਂ ਵੀ ਲਾਗੂ ਹੋ ਜੇ ਉਹ ਹਫ਼ਤੇ 'ਚ, ਤਾਂ ਕਿ ਅਸੀਂ ਗਾਹਾਂ ਅੱਗੇ ਦਿੱਲੀ ਜਾਂਦੇ ਪਹੁੰਚ ਸਕੀਏ ਜਿੱਥੇ ਸਾਡਾ ਪੜਾਅ ਹੈ ਜਿਹੜਾ।
ਦਿੱਲੀ ਜਾਣ ਤੋਂ ਰੋਕਣ ਲਈ ਹੀ ਇਹ ਸਾਰਾ ਇੰਤਜ਼ਾਮ ਕੀਤਾ ਗਿਆ ਸੀ। ਸਰਕਾਰ ਨਹੀਂ ਚਾਹੁੰਦੀ ਕਿ ਕਿਸੇ ਵੀ ਤਰ੍ਹਾਂ ਦਾ, ਹਾਲਾਂਕਿ ਉਹਨਾਂ ਦੇ ਵੱਲੋਂ ਇਹ ਕਲੇਮ ਕੀਤਾ ਜਾਂਦਾ, ਹਰਿਆਣਾ ਸਰਕਾਰ ਕਹਿੰਦੀ ਕਿ ਹਾਲਾਤ ਖਰਾਬ ਹੋ ਜਾਣਗੇ ਔਰ ਪਤਾ ਨਹੀਂ ਕਿਹੋ ਕਿਹੋ ਜਿਹੇ ਲੋਕ ਵਿੱਚ ਆ ਕੇ ਕਿਤੇ ਮਾਹੌਲ ਨਾ ਖਰਾਬ ਕਰ ਦੇਣ, ਇਸ ਤਰ੍ਹਾਂ ਦਾ ਕਲੇਮ ਕੀਤਾ ਜਾਂਦਾ। ਇਹਨਾਂ ਚੀਜ਼ਾਂ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਦੇਖੋ ਜੀ, ਪਹਿਲਾਂ ਵੀ ਦਿੱਲੀ ਗਏ ਆ, ਹੁਣ ਨਾਲੋਂ ਕਿਤੇ ਵੱਡੀ ਗਿਣਤੀ ਗਈ ਆ, ਟਰੈਕਟਰਾਂ ਟਰਾਲੀਆਂ ਸਮੇਤ ਗਈ ਹੈ। ਉਦੋਂ ਕੋਈ ਹਾਲਾਤ ਨਹੀਂ ਖਰਾਬ ਹੋਏ, ਕੋਈ ਉਦੋਂ ਕੋਈ ਨੁਕਸਾਨ ਨਹੀਂ ਹੋਇਆ ਕਿਸੇ ਦਾ ਕੋਈ। ਤੇ ਜੇ ਉਦੋਂ ਨਹੀਂ ਹਾਲਾਤ ਖਰਾਬ ਹੋਏ, ਉਹੀ ਕਿਸਾਨ ਹੋਣਾ ਉਹ ਹੁਣ ਇਹ ਤਾਂ ਇਹ ਨਹੀਂ ਵੀ ਨਵੇਂ ਕਿਸਾਨ ਹੈਗੇ ਨੇ। ਅਸਲ ਵਿੱਚ ਹਾਲਾਤ ਖਰਾਬ ਦਾ ਐਵੇਂ ਬਹਾਨਾ ਹੈਗਾ। ਇਹ ਨਹੀਂ ਚਾਹੁੰਦੇ ਵੀ ਜਿਹੜਾ ਇਹ ਮੁੱਦਾ ਹੈਗਾ ਅਸੀਂ ਉਠਾਇਆ ਕਰੋੜਾਂ ਕਿਸਾਨਾਂ ਦਾ MSP ਵਾਲਾ ਮੁੱਦਾ, ਵੀ ਜੇ ਇਹ ਅੰਦੋਲਨ ਉੱਥੇ ਛਿੜੂਗਾ, ਉੱਥੇ ਮੋਰਚਾ ਲੱਗੂਗਾ ਦਿੱਲੀ, ਤਾਂ ਹੁਣ ਤਾਂ ਇਹ ਜਿਹੜਾ ਇਕੱਲਾ ਪੰਜਾਬ ਤੇ ਹਰਿਆਣੇ ਤੱਕ ਸੀਮਿਤ ਹੈ। ਇਹ ਮੰਗਾਂ MSP ਵਾਲੀਆਂ, ਕਰਜ਼ੇ ਮਾਫੀ ਵਾਲੀਆਂ, ਆਹ ਜਿਹੜਾ ਬਿਜਲੀ ਐਕਟ 2023 ਹੈ ਜਿਹਦੇ ਤਹਿਤ ਇਹਨਾਂ ਨੇ ਹੁਣ ਜ਼ਰੂਰੀ ਕਰਤੇ ਸਾਰਿਆਂ ਵਾਸਤੇ, ਉਹ ਜਿਹੜਾ ਪ੍ਰੀਪੇਡ ਮੀਟਰ ਵਾਲਾ, ਜੇ ਮੇਰਾ ਖਿਆਲ ਉਹ ਲਾਗੂ ਹੁੰਦਾ ਤਾਂ 50% ਦੀ ਤਾਂ ਉਹ ਮਤਲਬ ਬਿਜਲੀ ਉਹਨਾਂ ਦੀ ਪਹੁੰਚ ਤੋਂ ਹੀ ਬਾਹਰ ਚਲੀ ਜਾਣੀ ਹੈ। ਜਿਹੜਾ ਉਹਨਾਂ ਦਾ ਇੱਕ ਅੱਜ ਕੱਲ੍ਹ ਬਿਜਲੀ ਹੈ ਜਿਹੜੀ ਉਹਦੇ ਜਿੰਨੀ ਜ਼ਰੂਰੀ ਹੋਈ ਪਈ ਹੈ। ਇਹਨਾਂ ਨੂੰ ਹੈਗਾ ਵੀ ਇਹਨਾਂ ਮੰਗਾਂ ਤੇ ਜੇ ਦਿੱਲੀ ਦੇ ਵਿੱਚ ਮੋਰਚਾ ਸ਼ੁਰੂ ਹੋ ਜਾਂਦਾ ਤਾਂ ਸਾਰੇ ਸੂਬਿਆਂ 'ਚ, ਸਾਰੇ ਦੇਸ਼ ਦੇ ਕਿਸਾਨਾਂ 'ਚ ਫੈਲੂਗਾ। ਇਹ ਆ ਡਰ ਇਹਨਾਂ ਨੂੰ, ਹੋਰ ਕੋਈ ਲਾਅ ਐਂਡ ਆਰਡਰ ਦਾ ਡਰ ਨਹੀਂ, ਕੋਈ ਉੱਥੇ ਕਿਸੇ ਨੇ ਤੋੜ ਭੰਨ ਨਹੀਂ ਕਰਨੀ, ਨਾ ਪਹਿਲਾਂ ਕੀਤੀ ਹੋਈ ਹੈ, ਕਿਸੇ ਕੋਲੇ ਕੋਈ ਹਥਿਆਰ ਨਹੀਂ, ਡੰਡੇ ਝੰਡੇ ਹੈਗੇ ਨੇ। ਸੋ ਡਰ ਇਹਨਾਂ ਨੂੰ ਇਹ ਬਹਾਨਾ ਹੈਗਾ, ਡਰ ਇਹ ਹੈਗਾ ਵੀ ਇਹ ਮੰਗਾਂ ਜਿਹੜੀਆਂ ਹੈਗੀਆਂ ਨੇ ਜੇ ਸਾਰੇ ਦੇਸ਼ ਦੇ ਕਿਸਾਨਾਂ 'ਚ ਫੈਲ ਗਈਆਂ ਇਹ ਮੁੱਦੇ, ਫੇਰ ਸਾਡੀ ਸਰਕਾਰ ਨੂੰ ਪਹਿਲਾਂ ਵੀ ਇਹਨਾਂ ਨੂੰ ਸੈਟਬੈਕ ਲੱਗੀ ਹੈ, ਇਹਨਾਂ ਦਾ ਲਾਸ ਹੋਇਆ, ਸੀਟ ਲਾਸ ਇਸ ਅੰਦੋਲਨ ਕਰਕੇ ਵੀ, ਫਿਰ ਜਿਹੜੀਆਂ ਆਉਣ ਵਾਲੀਆਂ ਚੋਣਾਂ ਹੈਗੀਆਂ ਨੇ, ਭਾਵੇਂ ਸੂਬਿਆਂ ਦੀਆਂ ਚੋਣਾਂ ਨੇ ਜਾਂ ਭਾਵੇਂ ਜਿਹੜੀਆਂ ਹੈਗੀਆਂ, ਉੱਥੇ ਵੀ ਸਾਡਾ ਭਾਂਡਾ ਸਾਫ਼ ਹੋਊਗਾ।
ਹਥਿਆਰ ਦੀ ਗੱਲ ਕੀਤੀ ਹੈ, ਸ਼ੁਭਕਰਨ ਦੇ ਸਿਰ 'ਚ ਗੋਲੀ ਵੱਜੀ, ਇਹ ਰਿਪੋਰਟ ਆਈ ਕਿ ਸ਼ਾਟਗਨ ਦੀ ਗੋਲੀ ਵੱਜੀ ਹੈ ਉਸਦੇ ਸਿਰ ਦੇ ਵਿੱਚ, ਔਰ ਉਧਰੋਂ ਹੀ ਇਹ ਕਿਹਾ ਗਿਆ ਕਿ ਸ਼ਾਇਦ ਹੋ ਸਕਦਾ ਕਿਸਾਨਾਂ ਵਾਲੇ ਬੰਨਿਓ ਕਿਸੇ ਨੇ ਗੋਲੀ ਚਲਾਈ ਹੋਵੇ। ਇਸ ਚੀਜ਼ ਨੂੰ ਲੈ ਕੇ ਤੁਸੀਂ ਵੀਡੀਓਜ਼ ਵੀ ਦਿਖਾਏ ਆ ਕਿ ਸ਼ਾਟਗਨ ਨੂੰ ਲੈ ਕੇ, ਹਾਲਾਂਕਿ ਕੋਹਾੜ ਸਾਹਿਬ ਕਹਿ ਰਹੇ ਸੀ ਕਿ ਸ਼ਾਟਗਨ ਪੁਲਿਸ ਨੇ ਸ਼ਾਇਦ ਵਰਤੀ ਹੋਊਗੀ, ਇਸ ਤਰ੍ਹਾਂ ਦੀਆਂ ਚੀਜ਼ਾਂ। ਕੀ ਤੁਸੀਂ ਕੋਈ ਇਸ ਚੀਜ਼ ਨੂੰ ਲੈ ਕੇ ਤਿਆਰ ਕੀਤੇ ਆ ਪ੍ਰੂਫ ਵੀ ਕਿ ਜਿਹੜੇ ਹਾਈ ਕੋਰਟ ਦੇ ਵਿੱਚ ਤੁਸੀਂ ਵੀ ਦਿਓ ਕਿ ਭਾਈ ਨਹੀਂ ਅਸੀਂ ਸ਼ਾਟਗਨ ਵਰਤੀ ਹੈ ਜਾਂ ਨਹੀਂ ਵਰਤੀ, ਜਾਂ ਕਿਵੇਂ ਗੋਲੀ ਵੱਜੀ ਹੈ ਇਹ? ਕਿਉਂਕਿ ਇੱਕ ਜਵਾਨ ਦੀ ਮੌਤ ਹੋਈ ਆ, ਹੋਰ ਵੀ ਬਹੁਤ ਸਾਰੇ ਲੋਕ ਫੱਟੜ ਹੋਏ ਆ, ਕਿਉਂਕਿ ਡਰੋਨ ਜਿਸ ਤਰੀਕੇ ਨਾਲ ਆ ਕੇ ਸੁੱਟ ਰਹੇ ਸੀਗੇ ਪੰਜਾਬ ਦੀ ਹੱਦ ਦੇ ਵਿੱਚ, ਇਹ ਸਾਰਾ ਪ੍ਰੋਟੈਸਟ ਸੀਗਾ ਔਰ ਪੰਜਾਬ ਦੇ ਵਿੱਚ ਆ ਕੇ ਡਰੋਨ ਸੁੱਟੇ ਗਏ, ਜੋ ਹੰਝੂ ਗੈਸ ਦੇ ਗੋਲੇ ਸੁੱਟੇ ਗਏ ਔਰ ਕਿਸ ਤਰੀਕੇ ਨਾਲ ਲੋਕਾਂ ਨੂੰ ਪਰੇਸ਼ਾਨ ਕੀਤਾ ਗਿਆ।
ਦੇਖੋ ਜੀ, ਅਸੀਂ ਜਿਹੜਾ ਹਾਈ ਕੋਰਟ ਦੇ ਰਿਟਾਇਰਡ ਜੱਜ ਦੀ ਅਗਵਾਈ ਦੇ ਵਿੱਚ ਕਮਿਸ਼ਨ ਬਣਿਆ ਸੀ, ਜਾਂਚ ਕਮਿਸ਼ਨ, ਉਸ ਜਾਂਚ ਕਮਿਸ਼ਨ ਅੱਗੇ ਅਸੀਂ ਆਪਣੇ ਸਾਰੇ ਪ੍ਰੂਫ ਦਿੱਤੇ ਆ, ਵੀਡੀਓ ਵੀ ਦਿੱਤੀਆਂ ਨੇ, ਜਿਹੜੇ ਉਹਨਾਂ ਨੇ ਵੈਪਨ ਵਰਤੇ ਆ ਉੱਥੇ ਉਹ ਵੀ ਦਿਖਾਏ ਆ ਵੀਡੀਓ ਰਾਹੀਂ, ਜਿਹੜਾ ਇੱਥੇ ਆ ਕੇ ਬਰੂਦ ਗੋਲਾ ਫਟਿਆ ਉਹਨਾਂ ਦਾ ਉਹ ਵੀ ਸਾਰੇ ਦਿਖਾਏ ਨੇ, ਔਰ ਜਿਨ੍ਹਾਂ ਨੇ ਕੋਲੋਂ ਦੇਖਿਆ ਸਾਰੇ ਗਵਾਹ ਵੀ ਭੁਗਤਾਏ ਅਸੀਂ ਸਾਰੇ। ਉਹਦੇ ਚੋਂ ਕਲੀਅਰ ਹੈ ਵੀ ਸਾਰਾ ਜੋ ਇਹ ਨੁਕਸਾਨ ਕੀਤਾ, ਭਾਵੇਂ ਉਹ ਫੱਟੜ ਕੀਤੇ ਆ ਬੰਦੇ, ਭਾਵੇਂ ਇੱਕ ਬੰਦੇ ਦੀ ਜਾਨ ਲਈ ਹੈ, ਭਾਵੇਂ ਟਰੈਕਟਰ ਤੋੜਿਆ, ਉਹ ਸਾਰਾ ਪੁਲਿਸ ਵਾਲੇ ਪਾਸਿਓਂ ਹੈ।
ਸੋ ਵੀਡੀਓ ਵੀ ਤੁਸੀਂ ਲੈ ਕੇ ਆਉਂਗੇ, ਜਿਹੜੇ ਵੀਡੀਓ ਤੋਂ ਸੋਸ਼ਲ ਮੀਡੀਆ ਤੇ ਵਾਇਰਲ ਹੋਏ, ਪੈਰਾਮਿਲਟਰੀ ਦੇ ਕੋਈ ਜਵਾਨ ਸੀਗੇ ਜਾਂ ਕੋਈ ਪਤਾ ਨਹੀਂ, ਤੁਸੀਂ ਹਾਲਾਂਕਿ ਕਲੇਮ ਕਰਦੇ ਹੋ ਕਿ ਸਿਵਲੀਅਨ ਵੀ ਵਿੱਚ ਵਾੜੇ ਹੋਏ ਸੀਗੇ ਔਰ ਪੱਟਾਂ ਤੇ ਥਾਪੀਆਂ ਮਾਰਦੇ ਨਜ਼ਰ ਆ ਰਹੇ ਸੀ, ਕਿਵੇਂ ਟਰੈਕਟਰ ਤੋੜੇ ਆ ਕੇ, ਸਲੈਂਸਰਾਂ ਦੇ ਵਿੱਚੋਂ ਪਾਣੀ ਪਾ ਕੇ ਸਭ ਕੁਝ ਖੋਲ੍ਹ ਕੇ ਚਲੇ ਗਏ, ਟਰੈਕਟਰਾਂ ਨੂੰ ਭੰਨ ਗਏ ਬੁਰੇ ਤਰੀਕੇ ਦੇ ਨਾਲ।
ਉਹ ਸਾਰੀਆਂ ਵੀਡੀਓ ਪੇਸ਼ ਕੀਤੀਆਂ ਸੀ। ਜਿਹੜੇ ਬੰਦੇ ਵਿੱਚ ਕੁਝ ਸਿਵਲ ਦੇ ਬੰਦੇ ਵੀ ਵੜੇ ਹੋਏ ਸੀਗੇ, ਜਿਹੜੇ ਕਿ ਗਾਲਾਂ ਕੱਢ ਰਹੇ ਸੀ, ਥਾਪੀਆਂ ਮਾਰ ਰਹੇ ਸੀਗੇ, ਝੰਡਾ ਜਿਹੜਾ ਗਲਤ ਇਸ਼ਾਰੇ ਕਰ ਰਹੇ ਸੀ, ਪੈਰ ਥੱਲੇ ਰੱਖ ਕੇ ਝੰਡਾ ਪੱਟ ਰਹੇ ਸੀ, ਉਹ ਸਾਰੇ ਦੇ ਸਾਰੇ ਸਾਡੇ ਹਿਸਾਬ ਨਾਲ ਬੀਜੇਪੀ ਦੇ ਜਿਹੜੇ ਇਹੋ ਜਿਹੇ ਮੌਕੇ ਤੇ ਵਰਤਦੇ ਆਪਦੇ ਪੁਲਿਸ ਦੇ ਵਿੱਚ ਭੇਜ ਕੇ, ਪੁਲਿਸ ਫੋਰਸਾਂ ਦੇ ਵਿੱਚ ਭੇਜ ਕੇ ਇਹ ਆਪਦੇ ਬੰਦਿਆਂ ਨੂੰ ਵਰਤਦੇ ਆ। ਉਹ ਜਿਹੜੇ ਆਪਦੇ ਸਿਵਲ ਦੇ ਬੰਦੇ ਭੇਜਦੇ ਆ, ਇਹ ਕਾਰਨਾਮਾ ਉਹਨਾਂ ਦਾ ਇਹ ਉਹ ਅਸੀਂ ਦਿਖਾਏ ਆ, ਸਾਰੇ ਦਿਸਦੇ ਵੀ ਹੈਗੇ ਆ ਵੀ ਆਹ ਜਿਹੜੀ ਵਰਦੀ ਹੈ ਇਹ ਜਾਂ ਜੈਕਟ ਹੈਗੀ ਹੈ ਜਾਂ ਇਹ ਪੈਂਟ ਹੈਗੀ ਹੈ, ਇਹ ਤਾਂ ਉਹਨਾਂ ਕੋਲੇ ਪੈਰਾਮਿਲਟਰੀ ਫੋਰਸ ਦੀ ਤਾਂ ਪੈਂਟ ਇਹ ਜੈਕਟ ਹੈ ਨਹੀਂ, ਇਹ ਵੀ ਸਿਵਲ ਦੇ ਬੰਦਿਆਂ ਦੀ ਹੈਗੀ ਹੈ। ਉਹ ਸਾਰੇ ਅਸੀਂ ਸਬੂਤ ਪੇਸ਼ ਕੀਤੇ ਹੈ। ਤੇ ਪਰ ਹੁਣ ਜਿਹੜਾ ਇਹ ਸਿੱਟ ਬਣੀ ਹੈ, ਇਹਦਾ ਤਾਂ ਸਾਡੇ ਤੇ ਕੋਈ ਸਾਨੂੰ ਸਿੱਟ ਤੇ ਵਿਸ਼ਵਾਸ ਨਹੀਂ, ਕਿਉਂਕਿ ਉਹ ਸਿੱਟ ਜਿਹੜੀ ਪੁਲਿਸ ਨੇ, ਹਰਿਆਣੇ ਦੀ ਪੁਲਿਸ ਨੇ ਇਹ ਨੁਕਸਾਨ ਕੀਤਾ ਗੋਲੀਆਂ ਚਲਾ ਕੇ, ਉਹੀ ਹਰਿਆਣੇ ਦੀ ਪੁਲਿਸ ਦਾ ਇੱਕ ਜ਼ਿਲ੍ਹੇ ਦਾ ਪੁਲਿਸ ਮੁਖੀ ਉਹ ਸਿੱਟ ਦਾ ਮੁਖੀ ਬਣਾਇਆ ਹੋਇਆ। ਉਹ ਤੋਂ ਸਾਨੂੰ ਕੋਈ ਉਮੀਦ ਨਹੀਂ ਵੀ ਉਹ ਜਿਹੜਾ ਇਸ ਗੱਲ ਦੀ ਪੜਤਾਲ ਕਰਨੀ ਆ ਵੀ ਜਿਹੜੀ ਸ਼ਾਰਟ ਗਨ ਆਈ ਹੈ, ਇਹ ਸ਼ਾਰਟ ਗਨ ਇਹ ਕਲੀਅਰ ਹੋ ਗਿਆ ਵੀ ਸ਼ਾਰਟ ਗਨ ਦੇ ਨਾਲ ਜਿਹੜਾ ਨੇੜਿਓਂ ਮਾਰ ਕਰਨ ਵਾਲਾ ਵੈਪਨ ਹੈ, ਉਹਦੇ ਨਾਲ ਉਹਦੇ ਸਿਰ 'ਚ ਲੱਗੀ ਹੈ ਤੇ ਮੌਤ ਹੋਈ ਹੈ। ਵੀ ਇਹ ਸ਼ਾਰਟ ਗਨ ਹੈ ਜਿਹੜੀ ਇਹ ਕਿਸਾਨਾਂ ਵਾਲੇ ਪਾਸਿਓਂ ਆਈ ਹੈ ਜਾਂ ਪੁਲਿਸ ਵਾਲੇ ਪਾਸਿਓਂ ਆਈ ਹੈ, ਉਹ ਪੁਲਿਸ ਜਿਹੜਾ ਜ਼ਿਲ੍ਹੇ ਦਾ ਪੁਲਿਸ ਮੁਖੀ ਹੈ ਉਹ ਕਿਉਂ ਕਹੂਗਾ ਵੀ ਸਾਡੀ ਪੁਲਿਸ ਵੱਲੋਂ ਆਈ ਹੈ ਉਹ। ਸੋ ਸਾਡੇ ਹਿਸਾਬ ਨਾਲ ਇਹਨੂੰ ਡਾਈਵਰਟ ਕਰਨ ਦੀ ਖਾਤਰ, ਉਹਨਾਂ ਨੂੰ ਬਚਾਉਣ ਦੀ ਖਾਤਰ ਹੀ ਇਹਨਾਂ ਦਾ ਇੱਕ ਇਹ ਸਿੱਟ ਵਾਲਾ ਜਿਹੜਾ ਹੈਗਾ ਇਹ ਢਮਢਮਾ ਹੈਗਾ ਇਹ। ਇਸ ਕਰਕੇ ਅਸੀਂ ਤਾਂ ਇਹੀ ਮੰਗ ਕਰਦੇ ਹਾਂ ਹਾਈ ਕੋਰਟ ਤੋਂ, ਉਮੀਦ ਵੀ ਕਰਦੇ ਹਾਂ ਵੀ ਜਿਵੇਂ ਅਸੀਂ ਉਹ ਕੀਤਾ ਸੀਗਾ, ਸਾਰੇ ਸਬੂਤ ਪੇਸ਼ ਕੀਤੇ ਸੀ, ਉਹਨਾਂ ਸਬੂਤਾਂ ਦੇ ਆਧਾਰ ਤੇ ਉਹਨਾਂ ਨੂੰ ਸਜ਼ਾ ਦੀ ਕੋਈ ਆ ਜਿਹੜੀ ਹੋਵੇਗਾ, ਜਿਹੜੇ ਦੋਸ਼ੀ ਆ ਉਹਨਾਂ ਨੂੰ ਸਜ਼ਾ ਦਾ ਕੋਈ ਪ੍ਰਾਵਧਾਨ ਕਰਦੇ, ਉਹਦਾ ਪ੍ਰਬੰਧ ਕਰਦੇ।
ਤੁਸੀਂ ਗੱਲ ਕੀਤੀ ਹੈ ਕਿਸਾਨਾਂ ਨਾਲ ਕਿ ਭਾਈ ਹੁਣ ਆਰਡਰ ਆ ਗਿਆ ਹਾਈ ਕੋਰਟ ਦਾ, ਸਮਾਨ ਬੰਨ੍ਹ ਲਓ, ਦਿੱਲੀ ਜਾਣ ਦੀ ਤਿਆਰੀ ਕਰੀਏ?
ਬਿਲਕੁਲ, ਕਿਸਾਨ ਤਾਂ ਉੱਦੇ ਦੀ, ਖਾਸ ਕਰਕੇ ਜਿਹੜੇ ਨੌਜਵਾਨ ਹੈ ਵੀ ਯਾਰ ਇੱਥੇ ਬੈਠੇ ਦਾ ਸਵਾਦ ਜਿਹਾ ਨਹੀਂ ਆ ਰਿਹਾ ਬਈ ਕਿੱਥੇ ਦਿੱਲੀ ਜਾਣਾ ਸੀ, ਟਰੈਕਟਰ ਇਹ ਦਿੱਲੀ ਦੀਆਂ ਸੜਕਾਂ ਤੇ ਜਾਂ ਹਰਿਆਣੇ ਦੀਆਂ ਸੜਕਾਂ ਤੇ ਗੂੰਜਣੇ ਸੀਗੇ, ਕਿੱਥੇ ਇੱਥੇ ਖੜ੍ਹੇ ਆ। ਚਲੋ ਉਦੋਂ ਤਾਂ ਅਸੀਂ ਇਹੀ ਕਹਿੰਦੇ ਸੀਗੇ ਵੀ ਭਾਈ ਹੁਣ ਅਸੀਂ ਤਾਂ ਆਪਾਂ ਤਾਂ ਜ਼ੋਰ ਲਾ ਲਿਆ, ਹੁਣ ਨੁਕਸਾਨ ਵੀ ਕਰਾ ਲਿਆ, ਹੋਰ ਅਸੀਂ ਹੁਣ ਆਪਣਾ ਵਿੱਤ ਲਾ ਲਿਆ ਪੂਰਾ, ਹੁਣ ਇਹ ਤੋਂ ਵੱਧ ਆਪਾਂ ਤੋੜ ਨਹੀਂ ਸਕਦੇ, ਹੋਰ ਵੱਧ ਨੁਕਸਾਨ ਆਪਾਂ ਕਰਾਉਣ ਦਾ ਫਾਇਦਾ ਨਹੀਂ ਕੋਈ। ਚਲ ਜੇ ਹੁਣ ਹਾਈ ਕੋਰਟ ਦੇ ਨੇ ਹੋਇਆ, ਉਹ ਸਾਰੇ ਖੁਸ਼ ਆ ਉਹ ਤਾਂ। ਤੇ ਦੂਜੇ ਪਾਸੇ ਹੁਣ ਗਰਮੀ ਵੀ ਘੱਟ ਗਈ ਪਹਿਲਾਂ ਨਾਲੋਂ, ਕੰਮ ਦਾ ਰੁੱਤ ਵੀ ਜਿਹੜੀ ਸੀਗੀ ਝੋਨਾ ਲਾਉਣ ਵਾਲੀ, ਪਛੇਤਾ ਝੋਨਾ ਵੀ ਲਗਭਗ ਹਫ਼ਤੇ 10 ਦਿਨਾਂ ਤੱਕ ਲੱਗ ਜਾਊਗਾ। ਸੋ ਇਸ ਕਰਕੇ ਉਹ ਸਾਰੇ ਤਿਆਰ ਨੇ, ਪੂਰਾ ਉਤਸ਼ਾਹ ਹੈਗਾ। ਤੇ ਤੁਸੀਂ ਵੇਖੋ ਵੀ ਜਿੱਦਾਂ ਇਹ ਬੈਰੀਕੇਡ ਹਟ ਗਏ ਤੇ ਉਵੇਂ ਜਿਵੇਂ ਪਹਿਲਾਂ ਦਿੱਲੀ ਗਏ ਸੀਗੇ ਕਿਸਾਨ, ਉਵੇਂ ਉਹ ਜਿਹੜੇ ਪੂਰੇ ਉਤਸ਼ਾਹ ਨਾਲ ਆਪਣਾ ਪੂਰਾ ਧੂਮ ਧੜੱਕੇ ਨਾਲ ਜਾਣਗੇ ਜੀ।
ਫੂਲ ਜੀ, ਇੱਕ ਬੜਾ ਸੀਰੀਅਸ ਜਿਹਾ ਸਵਾਲ ਹੈ, ਇਹ ਹੈ ਕਿ ਜਿਸ ਤਰੀਕੇ ਦੇ ਨਾਲ ਪਹਿਲਾਂ ਕਿਸਾਨ ਅੰਦੋਲਨ ਸੀ ਪਿਛਲੀ ਵਾਰ, ਔਰ ਉਦੋਂ ਵੱਡੀ ਗਿਣਤੀ ਦੇ ਵਿੱਚ ਕਿਸਾਨ ਜਥੇਬੰਦੀਆਂ ਦਾ ਇਕੱਠ ਸੀਗਾ, ਪੰਜਾਬ ਦੀਆਂ ਬਹੁਤ ਸਾਰੀਆਂ ਜਥੇਬੰਦੀਆਂ ਸੀ। ਖੈਰ ਮੋਰਚਾ ਜਿੱਤਣ ਤੋਂ ਬਾਅਦ ਜਿਹੜੀ ਚੀਜ਼ ਤੇ ਵਾਹ ਲਾਉਣੀ ਸੀ ਲਾਈ, ਸਭ ਕੁਝ ਹਾਸਲ ਕਰਨ ਤੋਂ ਬਾਅਦ ਤੁਸੀਂ ਜਿਹੜਾ ਤੁਹਾਡਾ ਟੀਚਾ ਸੀਗਾ ਗੋਲ ਕਰਨ ਤੋਂ ਬਾਅਦ ਤੁਸੀਂ ਆ ਕੇ ਦੁਫਾੜ ਹੋ ਗਏ। ਚਲੋ ਉਸ ਤੋਂ ਬਾਅਦ ਹੁਣ ਨਾ ਤੁਹਾਡੇ ਨਾਲ ਦੂਜਾ ਮੋਰਚਾ ਖੜਾ, ਨਾ ਹਰਿਆਣੇ ਦੀਆਂ ਵੱਡੀਆਂ ਜਥੇਬੰਦੀਆਂ ਨਾਲ ਖੜੀਆਂ, ਤੁਸੀਂ ਕਨਵਿੰਸ ਨਹੀਂ ਕਰ ਪਾਏ, ਨਾਲ ਲੈ ਨਹੀਂ ਪਾਏ, ਜਾਂ ਫਿਰ ਇਹ ਕਿਸਾਨਾਂ ਵਾਸਤੇ ਜਿਹੜਾ ਤੁਸੀਂ ਪ੍ਰੋਟੈਸਟ ਕਰ ਰਹੇ ਹੋ ਇਹਦੇ ਵਿੱਚ ਕੋਈ ਸੱਦਾ ਦੇਣ ਦੀ ਲੋੜ ਆ ਅਫੀਸ਼ੀਅਲ ਤੌਰ ਤੇ, ਜਾਂ ਕਿੱਥੇ ਕਮਿਊਨੀਕੇਸ਼ਨ ਦਾ ਗੈਪ ਕਿੱਥੇ ਰਹਿ ਗਿਆ, ਕਿਉਂ ਰਹਿ ਗਿਆ? ਜੇ ਤੁਹਾਨੂੰ ਲੱਗਦਾ ਕਿ ਜੇ ਜ਼ਿਆਦਾ ਜਥੇਬੰਦੀਆਂ ਹੋਰ ਹੁੰਦੀਆਂ ਤਾਂ ਪ੍ਰੈਸ਼ਰ ਬਿਲਡ ਹੋਣਾ ਸੀ, ਹੋਰ ਹਰਿਆਣੇ ਦੀਆਂ ਵੱਡੀਆਂ ਜਥੇਬੰਦੀਆਂ ਹੁੰਦੀਆਂ ਤਾਂ ਪ੍ਰੈਸ਼ਰ ਜ਼ਿਆਦਾ ਬਿਲਡ ਹੋਣਾ ਸੀਗਾ।
ਵੇਖੋ ਜੀ, ਜਿਹੜੀ ਤੁਸੀਂ ਕਨਵਿੰਸ ਕਰਨ ਦੀ ਗੱਲ ਕੀਤੀ ਹੈ, ਉਹ ਅਸੀਂ ਪਹਿਲਾਂ ਜਦੋਂ 13 ਫਰਵਰੀ ਨੂੰ ਇੱਥੇ ਅਸੀਂ ਦਿੱਲੀ ਕੂਚ ਦਾ ਪ੍ਰੋਗਰਾਮ ਦਿੱਤਾ ਆਏ ਹਾਂ ਅਸੀਂ, ਉਦੋਂ ਪਹਿਲਾਂ ਵੀ ਅਸੀਂ ਉਹਨਾਂ ਨਾਲ ਤਾਲਮੇਲ ਕੀਤਾ, ਮੀਟਿੰਗਾਂ ਕੀਤੀਆਂ 14 ਕਿਹਾ ਉਹਨਾਂ ਨੂੰ ਵੀ ਆਪਣਾ ਇਹ ਅੰਦੋਲਨ ਸਾਂਝਾ, ਉਹ ਮੰਨਦੇ ਵੀ ਆ ਵੀ ਮੰਗਾਂ ਇਹੀ ਮੰਗਾਂ ਤੇ ਸਾਡਾ ਕੋਈ ਮਤਭੇਦ ਨਹੀਂ, ਜਿਹੜੀਆਂ 12 ਮੰਗਾਂ ਤੇ ਅੰਦੋਲਨ ਸ਼ੁਰੂ ਹੋਇਆ। ਅਸੀਂ ਇਹ ਵੀ ਕਿਹਾ ਵੀ ਆਪਾਂ ਸਾਰਿਆਂ ਨੇ ਉੱਥੋਂ ਦਿੱਲੀਓਂ ਜਦੋਂ ਘਰ ਵਾਪਸੀ ਕੀਤੀ ਹੈ, ਉਦੋਂ ਆਪਾਂ ਸਾਰਿਆਂ ਨੇ ਕਿਹਾ ਵੀ ਮੋਰਚਾ ਮੁਲਤਵੀ ਕੀਤਾ, ਖਤਮ ਨਹੀਂ ਕੀਤਾ। ਤੇ ਹੁਣ ਫਿਰ ਆਪਾਂ ਮੁਲਤਵੀ ਤਾਂ ਕੋਈ ਮਹੀਨੇ ਦੋ ਮਹੀਨੇ ਲਈ ਹੁੰਦਾ, ਥੋੜ੍ਹੇ ਸਮੇਂ ਲਈ ਹੁੰਦਾ, ਵੀ ਆਓ ਫਿਰ ਜੇ ਖਤਮ ਨਹੀਂ ਕੀਤਾ ਤਾਂ ਆਓ ਸ਼ੁਰੂ ਕਰੀਏ। ਸਾਰੀਆਂ ਆਪਸ਼ਨਾਂ ਦਿੱਤੀਆਂ ਉਹਨਾਂ ਨੂੰ ਵੀ ਜੇ ਤੁਸੀਂ ਵਿੱਚ ਨਹੀਂ ਆਉਣਾ ਇੱਥੇ ਸ਼ੰਭੂ ਬਾਰਡਰ ਤੇ, ਤੁਸੀਂ ਹੋਰ ਕਿੰਨੇ ਬਾਰਡਰ ਆ ਉਹਨਾਂ ਰਾਹੀਂ ਤੁਸੀਂ ਆਪਦਾ ਇੰਡੀਪੈਂਡੈਂਟ ਅੱਗੇ ਵਧਣ ਦਾ ਕਰ ਲਓ।
ਇਹ ਲੜਾਈ ਕੀ ਈਗੋ ਦੀ ਲੜਾਈ ਹੈ ਫਿਰ, ਜਾਂ ਕੀ ਆਪਣੇ ਆਪ ਨੂੰ ਵੱਡਾ ਕੋਈ ਦਿਖਾਉਣਾ ਚਾਹੁੰਦਾ, ਜਾਂ ਤੁਸੀਂ ਕਹਿੰਦੇ ਹੋ ਅਸੀਂ ਵੱਡੇ ਹਾਂ, ਉਹ ਕਹਿੰਦੇ ਹੋਣਗੇ ਅਸੀਂ ਵੱਡੇ ਹਾਂ? ਮਸਲਾ ਕਿੱਥੇ ਕੁ ਅੜ ਗਿਆ ਫਿਰ? ਕਿਉਂਕਿ ਕਨਵਿੰਸ ਤਾਂ ਹੋ ਸਕਦੇ ਸੀਗੇ, ਪਿਛਲੀ ਵਾਰ ਇਕੱਠੇ ਹੋ ਗਏ, ਇੰਨੇ ਮਤਭੇਦ ਵੀ ਹੋਏ, ਉੱਥੇ ਜਾ ਕੇ ਮਤਭੇਦ ਹੋ ਗਏ, ਉਹ ਫਿਰ ਸੁਲਝਦੇ ਰਹੇ ਆ। ਇੱਥੇ ਸ਼ੁਰੂ ਕਰਨ ਵੇਲੇ ਤੁਹਾਨੂੰ ਲੱਗਦਾ ਨਹੀਂ ਕਿ ਜੇ ਇਕੱਠੇ ਹੋ ਕੇ ਤੁਰ ਪੈਂਦੇ ਤਾਂ ਪ੍ਰੈਸ਼ਰ ਜ਼ਿਆਦਾ ਬਿਲਡ ਹੋ ਜਾਣਾ ਸੀਗਾ, ਉਹਨਾਂ ਨੂੰ ਵੀ ਸਮਝਣਾ ਚਾਹੀਦਾ ਸੀਗਾ?
ਦੇਖੋ ਜੀ, ਜਿੱਥੇ ਤੱਕ ਸਾਡਾ ਹੈਗਾ, ਉਹ ਤਾਂ ਵੈਸੇ ਉਹ ਇਹ ਵੱਧ ਉਹ ਦੱਸ ਸਕਦੇ ਆ ਵੀ ਉਹ ਕਿਉਂ ਨਹੀਂ ਸ਼ਾਮਲ ਹੋਏ ਸਾਡੇ ਕਹਿਣ ਦੇ ਬਾਵਜੂਦ ਵੀ। ਪਰ ਸਾਨੂੰ ਇਹ ਲੱਗਦਾ ਵੀ ਇੱਕ ਤਾਂ ਜਿਹੜਾ ਹੁੰਦਾ ਇਹਨਾਂ ਮੰਗਾਂ ਤੇ ਸਿਰਫ ਪ੍ਰਚਾਰ ਸਰਗਰਮੀਆਂ ਤੱਕ ਸੀਮਿਤ, ਵੀ ਤੁਸੀਂ ਕੋਈ ਇੱਕ ਦਿਨ ਦਾ ਕੋਈ ਪ੍ਰੋਟੈਸਟ ਕਰ ਲਓ, ਇੱਕ ਦਿਨ ਦੀ ਦਿੱਲੀ ਰੈਲੀ ਕਰਿਓ, ਜਾਂ ਕੋਈ ਡੀਸੀਆਂ ਲੈਵਲ ਤੇ ਤੁਸੀਂ ਇੱਕ ਦਿਨ ਦੇ ਇਕੱਠ ਕਰ ਲਓ, ਇਹ ਕੋਈ ਪੁਤਲੇ ਸਾੜ ਦਿਓ, ਮੰਗ ਪੱਤਰ ਦੇ ਦਿਓ। ਇਹ ਜਿਹੜੀਆਂ ਹੁੰਦੀਆਂ ਇੱਕ ਸੀਮਾ ਤੱਕ ਇਹ ਹੁੰਦੀਆਂ ਨੇ ਸਿਰਫ ਪ੍ਰਚਾਰ ਦੀਆਂ। ਉਦੋਂ ਗਾਹਾਂ ਜਿਹੜਾ ਮੋਰਚਾ ਹੁੰਦਾ, ਉਹ ਤਾਂ ਮੋਰਚਾ ਤਾਂ ਬਣਦਾ ਤਾਂ ਵੀ ਜੇ ਉਹ ਸਰਕਾਰ ਲਈ ਕੋਈ ਸਮੱਸਿਆ ਖੜ੍ਹੀ ਕਰਦਾ, ਸਰਕਾਰ ਲਈ ਕੋਈ ਸਰਦਰਦੀ ਖੜ੍ਹੀ ਕਰਦਾ। ਹੁਣ ਜੇ ਅਸੀਂ ਇੱਕ ਦਿਨ ਦੇ ਖਾਤਰ ਕਰਕੇ ਆ ਜਾਂਗੇ, ਠੀਕ ਹੈ, ਪ੍ਰਚਾਰ ਕਰ ਲਾਂਗੇ, ਸਰਕਾਰ ਲਈ ਪ੍ਰਬੰਧ ਲਈ ਤਾਂ ਕੋਈ ਸਿਰਦਰਦੀ ਨਹੀਂ। ਸਰਕਾਰ ਲਈ ਸਿਰਦਰਦੀ ਉਦੋਂ ਆ ਜਦੋਂ ਪੱਕਾ ਮੋਰਚਾ ਲੱਗਦਾ। ਸੋ ਪੱਕਾ ਮੋਰਚਾ ਦਾ ਔਖਾ ਬਹੁਤ ਹੋਣਾ ਪੈਂਦਾ। ਹੁਣ ਜੇ ਹੁਣ ਨਾ ਪੱਕਾ ਮੋਰਚਾ ਹੋਊ ਤਾਂ ਲੀਡਰ ਸਮਝ ਲਓ ਮਹੀਨੇ 'ਚ ਜੇ ਇੱਕ ਜਾਂ ਪ੍ਰੋਗਰਾਮ ਦਿੱਤਾ, ਦੋ ਪ੍ਰੋਗਰਾਮ ਦਿੱਤੇ, ਤਾਂ 2 ਦਿਨ ਲਈ ਬਿਜੀ ਹੋਊਗਾ, ਹਫ਼ਤਾ ਉਹਦੀ ਕੰਪੇਨ ਲਈ ਬਿਜੀ ਹੋ ਗਿਆ। ਜਦੋਂ ਮੋਰਚਾ ਲੱਗ ਜਾਂਦਾ ਉਦੋਂ 24 ਘੰਟੇ ਬਿਜੀ ਰਹਿਣਾ ਪੈਂਦਾ। ਇਹ ਹੁਣ ਅਸੀਂ ਇੱਕ ਦਿਨ ਦੀ ਖਾਤਰ ਵੀ ਨਹੀਂ ਸਾਨੂੰ ਛੁੱਟੀ ਮਿਲਦੀ। ਸਾਰੇ ਆਪਦਾ ਜਿਹੜਾ ਛੱਡ ਕੇ ਜਿਹੜਾ ਤੁਹਾਡੇ ਜਿਹੜਾ ਸੈੱਟ ਲਾਈਫ ਹੁੰਦੀ ਹੈ ਨਾ ਇੱਕ ਲੀਡਰ ਦੀ, ਵੀ ਡੇਲੀ ਘਰੇ ਆਉਣਾ, ਪਰਿਵਾਰ 'ਚ ਆਉਣਾ, ਬੱਚਿਆਂ 'ਚ ਆਉਣਾ, ਤੜਕੇ ਫੇਰ ਚੱਲ, ਉਹ ਡਿਸਟਰਬ ਹੁੰਦੀ ਹੈ ਅਸਲ ਵਿੱਚ ਜਦੋਂ ਮੋਰਚਾ ਲੱਗ ਜਾਂਦਾ। ਉਹ ਤੁਹਾਨੂੰ ਤੁਹਾਡੀ ਡੇਲੀ ਪਰਿਵਾਰਕ ਲਾਈਫ ਉਹ ਡਿਸਟਰਬ ਹੁੰਦੀ ਹੈ। ਕਿਸੇ ਨੇ ਬਾਹਰ ਜਾਣਾ, ਕਿਸੇ ਨੇ ਫੋਰਨ ਜਾਣਾ। ਹੁਣ ਕਈ ਲੀਡਰ ਹੈਗੇ ਵੀ ਹੈ ਜਿਹੜੇ ਮਤਲਬ ਉਹ ਫੋਰਨ ਵੀ ਘੁੰਮ ਰਹੇ ਆ, ਫਿਰ ਜਦੋਂ ਮੋਰਚਾ ਲੱਗਿਆ ਉਹ ਫਿਰ ਫੋਰਨ ਫੂਰਨ ਨਹੀਂ ਘੁੰਮਿਆ ਜਾਂਦਾ ਇਹ।
ਜਿਹੜੇ ਤੁਹਾਡੇ ਨਾਲ ਨਹੀਂ ਆ, ਇਹੀ ਤਾਂ ਨਹੀਂ ਚੱਕਰ ਕਿਤੇ ਉਹ ਫੋਰਨ ਘੁੰਮਣ ਵਾਸਤੇ ਉਹ ਕਹਿੰਦੇ ਵੀ ਨਹੀਂ ਅਸੀਂ ਹੁਣ ਸਾਲ 2 ਸਾਲ ਲਾ ਲਏ ਆ, ਹੁਣ ਫੋਰਨ ਫੂਰਨ ਘੁੰਮ ਆਈਏ।
ਨਹੀਂ, ਪਰ ਉਹ ਤਾਂ ਕੁਛ ਦਾ ਤਾਂ ਉਹਨਾਂ ਨੇ, ਆਪਾਂ ਨਾਂ ਨਹੀਂ ਲੈਣਾ ਚਾਹੁੰਦੇ, ਐਲਾਨੀਏ ਕਿਹਾ ਜਦੋਂ ਅਸੀਂ ਆਹ ਅਪੀਲ ਕੀਤੀ ਸੀ ਵੀ ਆਓ ਚੱਲ ਗਏ, ਵੀ ਉਹ ਆਪਾਂ ਦਿੱਲੀ, ਉਹ ਕਹਿੰਦੇ ਵੀ ਪ੍ਰਧਾਨ ਜੀ ਪਹਿਲਾਂ ਐ ਜਿਹੜਾ ਦਿੱਲੀ ਵਰਗਾ ਮੋਰਚਾ ਇਹ ਐ ਨਹੀਂ ਵੀ 2 ਸਾਲ ਬਾਅਦ ਹੀ ਲੱਗ ਜਾਂਦਾ, ਇਹ ਤਾਂ ਦਹਾਕਿਆਂ ਬਾਅਦ ਲੱਗਦਾ ਹੁੰਦਾ। ਸੋ ਇਸ ਕਰਕੇ ਹੋ ਸਕਦਾ ਉਹ ਦਹਾਕਿਆਂ ਤੇ ਖੜੇ ਹੋਣ ਵੀ ਹਜੇ ਤਾਂ ਦਹਾਕਾ ਤਾਂ ਹੋਇਆ ਨਹੀਂ ਕੋਈ।
ਧੰਨਵਾਦ ਜੀ, ਤੁਹਾਡੇ ਚੈਨਲ ਦਾ ਵੀ ਧੰਨਵਾਦ ਜਿਹਨਾਂ ਦੇ ਮਾਧਿਅਮ ਰਾਹੀਂ ਸਾਡਾ ਜਿਹੜਾ ਵਰਸ਼ਨ ਹੈ ਲੋਕਾਂ ਤੱਕ ਪਹੁੰਚਿਆ ਜੀ।
ਤਾਂ ਸੁਰਜੀਤ ਫੂਲ ਸਾਹਿਬ ਸਾਡੇ ਨਾਲ ਸੀਗੇ, ਤੁਸੀਂ ਸੁਣਿਆ ਇਹਨਾਂ ਨੂੰ, ਔਰ ਇਹਨਾਂ ਨੇ ਕਿਹਾ ਕਿ ਜਿਸ ਤਰੀਕੇ ਦੇ ਨਾਲ ਲੋਕਾਂ ਦੀਆਂ ਮੰਗਾਂ ਲੈ ਕੇ ਅਸੀਂ ਬੈਠੇ ਹਾਂ ਮੋਰਚਾ ਲਾ ਕੇ, ਔਰ ਹਾਈ ਕੋਰਟ ਨੇ ਰਾਹ ਪੱਧਰਾ ਕਰ ਦਿੱਤਾ ਔਰ ਅਸੀਂ ਤਾਂ ਦਿੱਲੀ ਜਾਵਾਂਗੇ। ਔਰ ਕਿਸਾਨ ਵੀ ਹਾਈ ਕੋਰਟ ਦੇ ਆਰਡਰ ਤੋਂ ਬਾਅਦ ਇਹਨਾਂ ਨੇ ਦਾਅਵਾ ਕੀਤਾ ਕਿ ਖੁਸ਼ ਨਜ਼ਰ ਆ ਰਹੇ ਆ। ਉਹਨਾਂ ਨੇ ਕਿਹਾ ਕਿ ਅਸੀਂ ਦਿੱਲੀ ਜਾਣ ਦੀ ਤਿਆਰੀ ਕਰੀ ਬੈਠੇ ਹਾਂ। ਕੈਮਰਾ ਪਰਸਨ ਬਲਜਿੰਦਰ ਦੇ ਨਾਲ ਵਿਕਰਮ ਸਿੰਘ, pro Punjab TV, ਚੰਡੀਗੜ੍ਹ।